ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ?
ਮਹਿਲ ਕਲਾਂ ਪਿੰਡ ਤੋਂ ਆਏ ਜੀ।
ਕੀ ਪ੍ਰੋਬਲਮ ਕੀ ਸੀ?
ਹਾਰਟ ਦੀ ਹੈ ਜੀ।
ਹਾਰਟ ਦੀ?
ਬਲੌਕਿੰਗ।
ਕਿੱਥੋਂ ਕਿੱਥੋਂ ਦਵਾਈਆਂ ਲੱਗੀਆਂ?
ਦਵਾਈਆਂ CMC, DMC, global heart, PGI Chandigarh ਤੋਂ ਵੀ।
ਕਿੰਨੀਆਂ ਕੁ ਅੰਗਰੇਜ਼ੀ ਦਵਾਈਆਂ ਖਾ ਲਈਆਂ?
ਮੰਨ ਕੇ ਖਾ ਕੇ 10 ਲੱਖ ਦੀ ਦਵਾਈ।
ਓਹੋ, 10 ਲੱਖ ਰੁਪਏ ਦੀ! ਤੇ ਹੁਣ ਇੱਥੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
15 ਦਿਨ ਹੋ ਗਏ।
ਕਿਵੇਂ ਮਹਿਸੂਸ ਕਰ ਰਹੇ ਹੋ?
ਫਰਕ ਹੈ ਜੀ ਅੱਗੇ ਨੂੰ।
ਹਾਂਜੀ ਮਿੱਤਰੋ, ਤੇ ਤੁਸੀਂ ਸੰਜੀਵਨੀ ਬੂਟੀ ਸੁਣੀ ਆ, ਨਾ ਹੀ ਸੁਣਿਆ ਤੁਸੀਂ। ਅੱਜ ਤੁਹਾਨੂੰ ਸੰਜੀਵਨੀ ਬੂਟੀ ਵੀ ਦਿਖਾਵਾਂਗੇ ਵੀ ਸੰਜੀਵਨੀ ਬੂਟੀ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਸ ਤਰ੍ਹਾਂ ਦੇ ਲੋਕ ਜਿਵੇਂ ਇੱਥੇ ਆ ਰਹੇ ਨੇ, ਹਾਰਟ ਦੇ ਜ਼ਿਆਦਾ ਮਰੀਜ਼ ਆ ਰਹੇ ਨੇ, ਠੀਕ ਹੋ ਰਹੇ ਨੇ, ਉਹਨਾਂ ਦੇ ਮੂੰਹੋਂ ਆਪਾਂ ਜ਼ਬਾਨੀ ਸੁਣਦੇ ਹਾਂ। ਆਜੋ।
ਮੈਨੂੰ ਅਟੈਕ ਦੀ ਪ੍ਰੋਬਲਮ ਤੇ ਮੇਰੇ ਸਟੰਟ ਵੀ ਪਿਆ ਹੋਇਆ ਜੀ।
ਸਟੰਟ ਪਿਆ ਹੋਇਆ?
ਹਾਂਜੀ।
ਤੇ ਕੀ ਕਹਿੰਦੇ ਸੀ ਡਾਕਟਰ ਫਿਰ?
ਡਾਕਟਰ ਤਾਂ ਕਹਿੰਦੇ ਦਵਾਈਆਂ ਖਾਈ ਜਾਓ, ਦਵਾਈਆਂ ਖਾਈਆਂ, ਖਾਧੀਆਂ ਬਹੁਤ। ਇੱਕ ਸਾਲ ਮੈਂ ਦਵਾਈਆਂ ਖਾਈ ਗਿਆ ਪਹਿਲਾਂ।
ਕਿੰਨੀ ਕੁ ਦਵਾਈ, ਹੁਣ ਤੱਕ ਕਿੰਨੇ ਕੁ ਰੁਪਈਆਂ ਦੀ ਦਵਾਈ ਖਾ ਕੇ?
ਬਹੁਤ ਜ਼ਿਆਦਾ ਖਾਏ। ਪਹਿਲਾਂ 2.5 ਲੱਖ ਰੁਪਏ ਦਾ ਮੇਰੇ ਸਟੰਟ ਪਾਉਣ ਵੇਲੇ ਲੈ ਲਿਆ ਜੀ।
ਅੱਛਾ, 2.5 ਲੱਖ ਦਾ ਸਟੰਟ ਦਾ ਹੋ ਗਿਆ ਤੇ ਹੋਰ ਇੰਗਲਿਸ਼ ਦਵਾਈ ਕਿੰਨੀ ਕਿੰਨੀ ਖਾਧੀ?
ਉਹ 6000 ਦੀ ਮਹੀਨੇ ਦੀ ਹੁੰਦੀ ਜੀ।
ਅੱਛਾ ਜੀ, ਵਾਹ ਜੀ।
ਬਹੁਤ ਜ਼ਿਆਦਾ ਦਵਾਈ ਖਾ ਲਈ।
ਹੁਣ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹੁਣ ਕਾਫੀ ਰਾਹਤ ਮਹਿਸੂਸ ਕਰ ਰਿਹਾ ਜੀ ਮੈਂ ਪਹਿਲਾਂ ਨਾਲੋਂ। ਪਹਿਲਾਂ ਮੇਰੇ ਹਰ ਟਾਈਮ ਉਰੇ ਦਰਦ ਹੋ ਜਾਂਦਾ ਸੀ।
ਅੱਛਾ, ਦਰਦ ਹੁੰਦਾ ਸੀਗਾ।
ਹਾਂ, ਹੁਣ ਨਹੀਂ, ਹੁਣ ਠੀਕ ਆ ਜੀ।
ਤੇ ਮਤਲਬ ਡਾਕਟਰ ਸਾਹਿਬ ਨੇ ਕੀ ਕਿਹਾ, ਵੈਦ ਸਾਹਿਬ ਨੇ ਕੀ ਕਿਹਾ ਵੀ ਕਿੰਨਾ ਟਾਈਮ ਦਵਾਈ ਲੈਣੀ ਪਊਗੀ?
ਇਹ ਮੈਨੂੰ 6 ਮਹੀਨੇ ਖਾਣੀ ਪਈ ਦਵਾਈ।
6 ਮਹੀਨੇ?
ਹਾਂਜੀ, 12।
6 ਮਹੀਨੇ ਬਾਅਦ ਬਿਲਕੁਲ ਤੰਦਰੁਸਤ ਹੋ ਗਏ?
ਹਾਂਜੀ, 12 ਕਾੜੇ ਪੀਣੇ ਪੈਣੇ।
ਅੱਛਾ, 12 ਕਾੜੇ।
ਹਾਂਜੀ।
ਕਿੰਨੀ ਵਾਰ ਲੈ ਰਹੇ ਹੋ ਕਾੜਾ ਤੁਸੀਂ?
ਮੈਂ ਤੀਜੀ ਵਾਰੀ ਜੀ।
ਤੀਜੀ ਵਾਰ?
ਹਾਂਜੀ।
ਠੀਕ ਹੈ, ਠੀਕ ਲੱਗਦੇ ਹੋ?
ਹਾਂਜੀ, ਠੀਕ ਹੈ।
ਝੂਠ ਨਾ ਬੋਲਿਓ, ਸੱਚ ਦੱਸਿਓ ਵੀਡੀਓ ਦੇ ਵਿੱਚ।
ਝੂਠ ਨਹੀਂ ਜੀ।
ਲੋਕ ਵੇਖਣਗੇ ਕਿਉਂਕਿ ਤੁਹਾਡੀ ਵੀਡੀਓ ਵੇਖ ਕੇ ਕਿਸੇ ਦਾ ਹੋਰ ਵੀ ਭਲਾ ਹੋ ਸਕਦਾ, ਜਿਵੇਂ ਤੁਸੀਂ ਦੱਸੋਗੇ ਨਾ।
ਨਾ, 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 ਝੂਠ ਨਹੀਂ, ਮੈਨੂੰ ਬਹੁਤ ਫਰਕ ਲੱਗ ਰਿਹਾ ਜੀ ਪਹਿਲਾਂ।
ਅੱਛਾ, ਹਾਂ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
मैं जाखल से आया हूँ।
ਜਾਖਲ ਤੋਂ ਜੀ। ਕਿੰਨੀ ਵਾਰ ਆ ਰਹੇ ਹੋ ਤੁਸੀਂ?
मैं पांचवीं बार आया हूँ।
ਪੰਜਵੀਂ ਵਾਰ।
हाँ जी।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਦੇਖੋ, ਵੀਡੀਓ ਇਹ ਤੁਹਾਡੀ ਵੇਖ ਕੇ ਲੋਕਾਂ ਨੇ ਪਤਾ ਨਹੀਂ ਕਿੰਨੇ ਕੁ ਮਰੀਜ਼ਾਂ ਨੇ ਹੋਰ ਆਉਣਾ ਹੈ।
ਨਹੀਂ, ਨਹੀਂ, ਨਹੀਂ। जो पहले स्थिति थी उससे बहुत काफ़ी सुधार आ रहा है। मतलब हार्ट की प्रॉब्लम थी मेरे को।
ਅੱਛਾ, ਹਾਰਟ ਦੀ ਪ੍ਰੋਬਲਮ?
हाँ, हार्ट की प्रॉब्लम थी।
ਤੇ ਇੰਗਲਿਸ਼ ਦਵਾਈਆਂ ਫਿਰ ਖਾਧੀਆਂ?
जो डॉक्टर साहब ने दवाई दी वो खाई है मैंने।
ਅੱਛਾ, ਅੱਛਾ।
हाँ जी, हाँ जी। जो परहेज दिया वो मैंने परहेज निभाया और निभाने लग रहा हूँ। हाँ जी, बिल्कुल ठीक है।
ਕੀ ਕਹੋਗੇ ਫਿਰ ਜਿਹੜੇ ਹੋਰ ਵੀ ਕਾਫੀ
मैंने कह रहे हैं भाई, जिसको कोई प्रॉब्लम है आओ यहाँ, महीना 2 महीना खा के मतलब देखो, अगर आपको आराम लगा है तो मतलब आगे आएंगे, वो भी बताएंगे। जैसे मैं भी वीडियो देख के आया हूँ यहाँ। ठीक है ना? हाँ जी।
ਬਿਲਕੁਲ ਜੀ, ਜੋ ਕਿਸੇ ਨੂੰ ਬਿਮਾਰੀ ਹੈਗੀ ਤਾਂ ਜ਼ਰੂਰ ਇੱਥੇ ਇੱਕ ਵਾਰੀ ਭਰੋਸਾ ਕਰਕੇ ਜ਼ਰੂਰ ਆਓ। ਇੱਧਰ ਕਾੜਾ ਦਿੱਤਾ ਜਾ ਰਿਹਾ, ਤੁਹਾਨੂੰ ਦਿਖਾ ਦਿੰਦੇ ਆ ਤੇ ਕਿਸ ਤਰ੍ਹਾਂ ਕਾੜਾ ਪਿਲਾਇਆ ਜਾ ਰਿਹਾ। ਇਹ ਇਸ ਤਰ੍ਹਾਂ ਦੇਖੋ, ਟੋਕਨ ਵਾਈਜ਼ ਦਿੱਤੇ ਹੋਏ ਨੇਗੇ ਤੇ ਇਹ ਕਾੜਾ ਦਿੱਤਾ ਜਾ ਰਿਹਾ। ਵੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਇਸ ਤਰ੍ਹਾਂ ਕੁੱਲੜ ਦੇ ਵਿੱਚ ਪਾ ਕੇ ਇਹ ਕਾੜਾ ਦਿੱਤਾ ਜਾ ਰਿਹਾ। ਕਿਉਂਕਿ ਇਸ ਵੀਡੀਓ ਨੇ ਪਤਾ ਨਹੀਂ ਕਿੱਥੇ ਕਿੱਥੇ ਜਾਣਾਗਾ।
ਨਹੀਂ, ਸਹੀ ਗੱਲ ਆ ਜੀ।
ਬਹੁਤ ਲੋਕ ਵੇਖਣਗੇ ਤੇ ਉਹ ਤੁਹਾਡੇ ਵਿਸ਼ਵਾਸ ਤੇ ਇੱਥੇ ਆਉਣਗੇ ਤੇ ਜਿਹੜੀਆਂ ਉਹ ਠੀਕ ਹੋ ਕੇ ਜਾਣਗੇ, ਹੈਨਾ?
ਹਾਂਜੀ, ਹਾਂਜੀ।
ਤੇ ਤੁਸੀਂ ਹੁਣ ਬਿਲਕੁਲ ਠੀਕ ਹੋ?
ਹਾਂਜੀ, ਬਿਲਕੁਲ, ਕੋਈ ਵਾਸਤਾ ਹੀ ਨਹੀਂਗਾ, ਕੋਈ ਨਾਰਮਲ।
ਕਿੰਨੀ ਵਾਰ ਕਾੜਾ ਲੈ ਰਹੇ ਹੋ?
ਪੰਜਵੀਂ ਵਾਰ ਜੀ।
ਪੰਜਵੀਂ ਵਾਰ। ਹਾਂਜੀ। ਤੇ ਪੰਜਵੀਂ ਵਾਰ ਚ ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਵਧੀਆ ਜੀ, ਮੈਂ ਪਹਿਲਾਂ ਨਾਲ ਮੇਰੇ ਇੱਕ ਦੋ ਵਾਰੀ ਬੰਦਾ ਵੀ ਆਇਆ, ਮੈਂ ਤਾਂ ਇਕੱਲਾ ਹੁਣ ਤੁਰਿਆ ਫਿਰਦਾ, ਕੋਈ ਦਿੱਕਤ ਨਹੀਂ।
ਅੱਛਾ।
ਹਾਂ ਜੀ, ਪਹਿਲਾਂ ਐਂ ਹੁੰਦਾ ਵੀ ਯਾਰ ਕਿਤੇ ਕੋਈ ਉਹ ਨਾ ਹੋ ਜੇ।
ਅੱਛਾ, ਡਰ ਲੱਗਦਾ ਸੀ?
ਹਾਂ ਜੀ, ਹੁਣ ਕੰਮ ਧੰਦਾ, ਕੰਮ ਵੀ ਕਰ ਲਈਦਾ ਜੀ, ਕੋਈ ਮਤਲਬ ਵਾਸਤਾ ਹੀ ਨਹੀਂਗਾ।
ਅੱਛਾ।
ਹਾਂ ਜੀ, ਕੋਈ ਤਕਲੀਫ ਨਹੀਂ ਗੀ। ਸਗੋਂ ਹੁਣ ਤਾਂ ਐਂ ਜੀ ਕਰਦਾ ਵੀ ਤੁਰੇ ਫਿਰ ਕੇ ਮੰਜੇ 'ਚ ਨਾ ਪਈਏ।
ਅੱਛਾ, ਇੰਨੀ ਮਤਲਬ ਫੁਰਤੀ ਆ ਗਈ।
ਹਾਂਜੀ, ਪਹਿਲਾਂ ਐਂ ਸੀ ਪਏ ਰਹਿ ਕੇ ਤੁਰੇ ਫਿਰੇ ਨਾਲ ਤਕਲੀਫ ਹੁੰਦੀ ਸੀ।
ਡਰ ਲੱਗਦਾ ਸੀ ਵੀ ਕਿਤੇ ਵੱਧ ਕੰਮ ਨਾ ਕਰ
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ?
ਹੁਣ ਠੀਕ ਲੱਗ ਰਿਹਾ, ਬਿਲਕੁਲ ਠੀਕ ਲੱਗ ਰਿਹਾ।
ਕਿੰਨਾ ਟਾਈਮ ਦੱਸਿਆ ਵੈਦ ਸਾਹਿਬ ਨੇ?
6 ਮਹੀਨੇ ਆਖਿਆ ਜੀ।
6 ਮਹੀਨੇ?
ਹਾਂਜੀ।
ਹੁਣ ਤੁਸੀਂ ਪੰਜਵੀਂ ਵਾਰ?
ਪੰਜਵੀਂ ਵਾਰ ਆਏ ਆ ਜੀ।
ਬਿਲਕੁਲ ਠੀਕ ਲੱਗਦੇ ਹੋ?
ਹਾਂਜੀ, ਮੈਂ ਤਾਂ ਇਹੀ ਕਹਿਣਾ ਵੀ ਜੇ ਕੋਈ ਇੰਨਾ ਪੈਸਾ ਡਾਕਟਰੀ ਇਲਾਜ ਚਲਾ ਤਾਂ ਇੱਧਰ ਆ ਕੇ ਦੇਖ ਲੈਣ ਜੀ ਮਰੀਜ਼।
ਹਾਂ, ਜੇ ਇੰਗਲਿਸ਼ ਦਵਾਈਆਂ ਖਾਣ ਨਾਲੋਂ।
ਹਾਂਜੀ, ਹਾਂਜੀ।
ਤੇ ਤੁਸੀਂ ਵੀ ਕਿੰਨੇ ਕੁ ਖਾ ਚੁੱਕੇ ਹੋਵੋਗੇ, ਕਿਉਂਕਿ ਤੁਸੀਂ ਦੱਸ ਸਕਦੇ ਹੋ।
ਹਾਂ ਜੀ, ਲੱਖ 1.5 ਲੱਖ ਦੇ ਮੈਂ ਵੀ ਖਾ ਗਿਆ ਜੀ। ਫਿਰ ਉਹ ਤਾਂ ਫਿਰ ਬਾਕੀ ਆਖਰੀ ਸਹਾਰਾ ਜੀ, ਸਟੰਟ ਵਗੈਰਾ ਦਾ ਜਾਂ ਨਾ ਜੀ, ਕੁਝ ਨਹੀਂ ਪਾਇਆ।
ਸਟੰਟ ਤਾਂ ਨਹੀਂ ਪਵਾਇਆ ਤੁਸੀਂ? ਅੱਛਾ।
ਮੈਂ ਤਾਂ ਡਾਕਟਰ ਸਾਹਿਬ ਨੂੰ ਜਵਾਬ ਦੇਦਾ ਜੀ, ਮੈਂ ਪਾਉਂਦਾ ਨਹੀਂ ਗਾ ਜੀ।
ਅੱਛਾ, ਕਹਿੰਦੇ ਸੀ?
ਹਾਂ ਜੀ, ਹਾਂ ਜੀ, ਇੰਨੇ ਮੀਡੀਆ ਰਾਹੀਂ ਤੁਹਾਡੇ ਬਸ ਮੰਨ ਲਾ ਮੈਨੂੰ ਇੱਧਰ ਪਹੁੰਚ ਗਈ ਖਬਰ, ਦੇਖੀ ਜੀ, ਮੈਂ ਇੱਧਰ ਆਇਆ।
ਲਓ ਵੀ ਮਿੱਤਰੋ, ਸਹੀ ਗੱਲ ਹੈ ਇਹਨਾਂ ਦੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਵੇਖ ਕੇ ਕਿਸੇ ਦਾ ਹੋਰ ਵੀ ਭਲਾ ਹੋ ਸਕੇ। ਆਜੋ ਗੱਲਬਾਤ ਕਰਦੇ ਹਾਂ।
ਮੇਰੀਆਂ ਨਾੜਾਂ ਬਲੌਕ ਸੀ। ਦਮ ਚੜ੍ਹਦਾ ਸੀ, ਦਰਦ ਵੀ ਹੁੰਦਾ ਹੁੰਦਾ। ਯਾਨੀ ਆਹ ਬਾਹਾਂ ਤੇ ਵੀ ਹੁੰਦਾ, ਘੱਟ ਹੀ ਮੁੜਦੀਆਂ ਮਗਰ। ਹੁਣ ਐਵੇਂ ਕਹਿੰਦੇ ਮੈਂ ਨਾ ਕਾੜਾ ਪੀਂਦੇ ਨੂੰ ਮੈਂ ਤਾਂ 5-6 ਮਹੀਨੇ ਹੋ ਗਏ। ਹੁਣ ਤਾਂ ਮੈਂ ਸ਼ੌਂਕ 'ਚ ਹੀ ਆ ਜਾਣਾ ਅਸਲ।
ਅੱਛਾ।
ਹਾਂ ਨਾ, ਗੱਲ ਆਪਾਂ ਸਹੀ ਦੱਸ।
ਮਤਲਬ ਕਿ ਤੁਸੀਂ ਇੰਗਲਿਸ਼ ਦਵਾਈਆਂ ਛੱਡਤੀਆਂ, ਤੁਸੀਂ ਇੱਥੇ ਆ ਕੇ ਕਾੜਾ ਲੈ ਲੈਂਦੇ ਹੋ?
ਹਾਂ, ਕਾੜਾ ਲੈਣਾ, ਮੈਂ ਬਹੁਤ ਤੰਦਰੁਸਤ ਹਾਂ। ਤੜਕੇ ਨੇਮ ਨਾਲ ਜਾਈਏ, ਸਾਡੇ ਦੋ ਧਾਮ ਨੇ ਗੁਰਦੁਆਰੇ, ਮੈਂ ਦੋਨਾਂ ਦੇ ਤੜਕੇ, ਅੱਗੇ ਮੈਂ ਮੋਟਰਸਾਈਕਲ ਤੋਂ ਲੱਤ ਨਾ ਲਾਹੁੰਦਾ 5-7 ਸਾਲਾਂ, 10 ਸਾਲ ਦੀ। ਤੀਜਾ ਮੋਟਰਸਾਈਕਲ ਵੀ ਬਦਲਦਾ। ਹੁਣ ਮੈਂ ਆਰਾਮ ਨਾਲ ਤੇ ਤੁਰ ਕੇ ਜਾ ਕੇ ਆਰਾਮ ਨਾਲ ਆਉਣਾ, ਕੋਈ ਦਿੱਕਤ ਨਹੀਂ ਘਰੇ ਤੋਂ ਹੁੰਦੀ। ਬਹੁਤ ਤੰਦਰੁਸਤ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਠੀਕ ਕਰਤਾ।
ਕੀ ਕਹੋਗੇ ਜਿਹੜੇ ਹੋਰ ਵੀ ਕਾਫੀ ਮਰੀਜ਼ ਨੇ ਕਿ ਹਨਾ, ਉਹ ਇੰਗਲਿਸ਼ ਦਵਾਈਆਂ ਖਾ ਚੁੱਕੇ ਨੇ, ਕੋਈ 10 ਲੱਖ ਦੀ ਖਾ ਗਿਆ, ਕੋਈ ਕਿੰਨੇ ਦੀ ਖਾ ਗਿਆ, ਦੋ ਦੋ ਸਟੰਟ ਪਵਾਈ ਫਿਰਦੇ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨੂੰ ਆਪਾਂ ਤਾਂ ਇਹ ਕਹਿਣਾ ਜੀ ਵੀ ਇਹ ਵੀਡੀਓ ਸੁਣ ਕੇ ਬਿਲਕੁਲ ਆਓ, ਵਿਸ਼ਵਾਸ ਕਰਕੇ ਆਓ ਵੀ ਇੱਥੇ ਤੁਹਾਨੂੰ ਬਿਲਕੁਲ ਤੁਸੀਂ ਮਹੀਨਾ 2 ਮਹੀਨੇ ਵਿਸ਼ਵਾਸ ਕਰੋ, ਬਾਕੀ ਸਾਨੂੰ ਉਸ ਤੋਂ ਬਾਅਦ ਸਾਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਆਪਦੇ ਆਪ ਪਤਾ ਲੱਗੂਗਾ ਵੀ ਬਿਲਕੁਲ ਖਾਓ।
ਤੁਸੀਂ ਦੱਸ ਸਕਦੇ ਹੋ, ਤੁਸੀਂ ਖੁਦ ਮਰੀਜ਼ ਰਹੇ ਹੋ ਨਾ?
ਹਾਂ, ਮੈਂ ਖੁਦ, ਮੈਂ ਤਾਂ ਇਹਦੇ ਬਿਲਕੁਲ ਠਾਤਾ, ਕੋਈ ਗੋਲੀ ਨਹੀਂ। ਹੁਣ ਇਹਨਾਂ ਦੀ ਵੀ ਨਾ ਵਰਗੀ ਆ, ਸ਼ੌਂਕ ਨੂੰ ਜਵਾਈ ਦਾ ਵੀ ਉਹ ਤਾਂ ਆਪਾਂ ਤੋਂ ਸੁੱਟਦੀਆਂ ਨੇ, ਉਹ ਤਾਂ ਦੇਖਦੇ ਆ ਦਵਾਈਆਂ ਬੰਨ੍ਹ ਦਿੰਦੇ ਨੇ, ਆਹ ਖਾ ਲਾ, ਆਹ ਖਾ ਲਾ। ਦਵਾਈ ਵੀ ਕੁਛ ਨਹੀਂ ਇਹਨਾਂ ਦੀ, ਇੱਕ ਗੋਲੀ ਇੱਕ ਟਾਈਮ ਕਾੜਾ ਹੈ, ਜਾਂ 15 ਦਿਨਾਂ ਤੋਂ ਇੱਥੇ ਪਿਆਉਂਦੇ ਆ ਵੀ ਬਹੁਤ ਠੀਕ ਹੈ। ਇੱਥੇ ਆਓ ਜਿਨ੍ਹਾਂ ਨੂੰ ਇਹ ਅਟੈਕ ਦੀਆਂ ਜਾਂ ਸਾਡੇ ਪਿੰਡੋਂ ਵੀ ਆਉਂਦੇ, ਉਹਨਾਂ ਦੇ ਵੀ ਇੱਥੋਂ ਦਰਦ ਹੁੰਦਾ ਸੀ ਆਪਣੇ ਜੋੜਾਂ 'ਚ, ਉਹ ਵੀ ਬਹੁਤ ਠੀਕ ਨੇਗੇ ਵੀ ਠੀਕ ਹੈ ਖਰੇ ਇਹਨਾਂ ਦੀ ਦਵਾਈ।
ਕੀ ਕਹੋਗੇ, ਸੰਜੀਵਨੀ ਬੂਟੀ ਆਪਾਂ ਸੁਣਿਆ ਤਾਂ ਬਹੁਤ ਸੀ।
ਹਾਂ ਵੀ ਸੰਜੀਵਨੀ ਬੂਟੀ, ਸੰਜੀਵਨੀ ਵੀ ਕਾੜਾ ਹੀ ਆ ਜੀ, ਸੰਜੀਵਨੀ ਆ ਸਾਰਾ ਕੁਝ ਇਹ। ਬਿਲਕੁਲ ਹੀ ਸੰਜੀਵਨੀ ਆ ਜੀ। ਜਿਵੇਂ ਇੱਕ ਜਨਮ ਦਿੰਦੀ ਆ ਜੀ, ਨਵਾਂ ਨਵਾਂ ਜਨਮ ਦਿੰਦੀ ਆ ਬੰਦੇ ਨੂੰ, ਹਰੇਕ ਨੂੰ। ਬਹੁਤ ਚੰਗੀ ਚੀਜ਼ ਆ ਜੀ, ਮੈਂ ਤਾਂ ਕਹਿਣਾ ਸਭ ਨੂੰ ਐਵੇਂ ਜਿਵੇਂ ਚੱਕਣ, ਬਹੁਤ ਠੀਕ ਹੈ, ਧੰਨਵਾਦ ਕਰਦਾ ਇਹਨਾਂ ਦਾ ਵੀ।
ਕੀ ਹਾਲ ਨੇ ਹੁਣ ਬਜ਼ੁਰਗ?
ਚੜ੍ਹਦੀ ਕਲਾ ਜੀ।
ਜਮਾਂ ਚੜ੍ਹਦੀ ਕਲਾ? ਹਾਂਜੀ, ਠੀਕ ਹੈ। ਕਿੰਨਾ ਕੁ ਤੰਦਰੁਸਤ ਲੱਗਦੇ ਹੁਣ?
ਲੇਕਿਨ ਬਹੁਤ ਠੀਕ ਲੱਗੇ।
ਪ੍ਰੋਬਲਮ ਕੀ ਸੀ ਆਪਾਂ ਨੂੰ?
ਦੋ ਨਾੜਾਂ ਬਲੌਕ ਸੀਗੀਆਂ ਜੀ।
ਦੋ ਨਾੜਾਂ?
ਜੀ।
ਅੱਛਾ, ਸਟੰਟ ਤਾਂ ਨਹੀਂ ਪਾਇਆ?
ਨਹੀਂ, ਕਹਿੰਦੇ ਸੀ ਪਾਵਾ, ਪਰ ਨਹੀਂ ਪਾਏ।
ਸਟੰਟ ਨਹੀਂ ਪਵਾਇਆ?
ਨਹੀਂ।
ਤੇ ਫਿਰ ਇਹ ਜਿਹੜਾ
ਨਾ ਹੀ ਕੋਈ ਦਵਾਈ ਚੱਲ ਰਹੀ ਹੈ, ਅੰਗਰੇਜ਼ੀ ਲਾਈ ਸੀ। ਦਵਾਈ ਬੰਦ ਆ ਬਈ ਬਾਬਾ ਜੀ ਦਾ ਕਾੜਾ।
ਇੰਗਲਿਸ਼ ਦਵਾਈ ਕਿੰਨੇ ਕੁ ਰੁਪਏ ਦੀ ਖਾ ਕੇ ਚੁੱਕੇ?
ਮੈਂ ਥੋੜ੍ਹਾ ਚਿਰ ਖਾਧਾ ਸੀ।
ਅੱਛਾ, ਥੋੜ੍ਹੀ।
ਥੋੜ੍ਹੇ ਬਾਅਦ ਹਾਂ, ਫਿਰ ਇੱਧਰ ਆ, ਫਿਰ ਪਤਾ ਲੱਗਾ ਬਾਬਾ ਜੀ ਦਾ, ਫਿਰ ਇੱਧਰ ਆ ਗਏ ਸੀ।
ਫਿਰ ਇੱਧਰ ਹੀ? ਅੱਛਾ, ਅੱਛਾ।
ਹਾਂਜੀ।
ਪਤਾ ਕਿਸ ਤਰ੍ਹਾਂ ਲੱਗਿਆ ਫਿਰ?
ਆਹ ਮੋਬਾਈਲ ਰਾਹੀਂ।
ਅੱਛਾ, ਵੀਡੀਓ ਵੇਖ ਲਈ?
ਵੀ ਹਾਂਜੀ, ਹਾਂਜੀ।
ਇਹ ਵੀ ਵੀਡੀਓ ਤੁਹਾਡੀ ਕਾਫੀ ਲੋਕਾਂ ਕੋਲ ਜਾਂਦੀ ਤੇ ਕੀ ਕਹੋਗੇ ਜਿਹੜੇ ਕਾਫੀ ਮਰੀਜ਼ ਨੇ?
ਜਾਂਦੀ, ਜਾਂਦੀ ਹੈ, ਜਾਂਦੀ ਹੈ। ਇਸ ਤਰ੍ਹਾਂ ਕਹਿਣਾ ਵੀ ਭਰੋਸਾ ਰੱਖੋ ਜੀ ਬਾਬਾ ਜੀ, ਤੇ ਨੇਮ ਨਾਲ ਦਵਾਈ ਖਾਓ। ਹਾਂਜੀ, ਠੀਕ ਹੋ ਜਾਓਗੇ।
ਅੱਛਾ, ਤੁਸੀਂ ਬਿਲਕੁਲ ਹੁਣ ਤੰਦਰੁਸਤ ਹੋ?
ਬਹੁਤ ਠੀਕ ਹਾਂ ਜੀ, ਬਿਲਕੁਲ ਤਾਂ ਨਹੀਂ ਮੈਂ ਕਹਿ ਸਕਦਾ। ਬਹੁਤ, ਬਹੁਤ, ਪੌੜੀਆਂ ਚੜ੍ਹ ਜਾਣਾ, ਸਾਈਕਲ ਸੂਕਲ ਚਲਾ ਲੈਂਦੇ ਹਾਂ।
ਬਹੁਤ। ਤੁਸੀਂ ਆ ਰਹੇ ਹੋ, ਠੀਕ ਹੋ?
ਹਾਂਜੀ।
ਤੇ ਪਹਿਲਾਂ ਤਕਲੀਫ ਕੀ?
ਪਹਿਲਾਂ ਦਮ ਚੜ੍ਹਦਾ ਸੀ, ਤੁਰਿਆ ਨਹੀਂ ਜਾਂਦਾ। ਹੁਣ? ਥੋੜ੍ਹੀ ਵਾਰ ਤੁਰਦਾ ਮੈਂ, ਹੁਣ ਤੁਰ ਲੈਣਾ ਹੌਲੀ ਹੌਲੀ, ਸੱਜੇ ਸੱਜੇ।
ਕੀ ਨਾਮ ਹੈ ਬਜ਼ੁਰਗੋ?
ਮੇਰਾ ਨਾਮ ਮੇਘਨਾਥ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਅਸੀਂ ਆਏ ਜੀ ਬਰਨਾਲੇ ਰਹਿੰਦੇ ਹਾਂ ਜੀ।
ਅੱਛਾ ਜੀ।
ਹਾਂ, ਇਹ ਮਤਲਬ ਆ ਮੇਰੇ ਘਰ ਵਾਲੀ ਫਰੀਡਮ ਫਾਈਟਰ ਦੀ ਲੜਕੀ ਹੈ ਜੀ ਇਹ।
ਅੱਛਾ।
ਹਾਂ, ਸਾਡਾ ਪੁੱਤ ਲੱਗਿਆ ਜੀ ਅਹਿਮਦਗੜ੍ਹ।
ਅੱਛਾ।
ਹਾਂ ਜੀ।
ਤੇ ਕੀ ਪ੍ਰੋਬਲਮ ਕੀ ਸੀ?
ਪ੍ਰੋਬਲਮ ਇਹਦੇ ਨਾੜਾਂ ਉਹ ਸੀ ਜੀ ਬਲੌਕ। ਇੱਕ ਤਾਂ ਗੋਡਾ ਸੁੱਜਿਆ ਹੋਇਆ ਸੀ ਜੀ ਬਹੁਤ ਜ਼ਿਆਦਾ ਇੰਨਾ।
ਅੱਛਾ।
ਹਾਂ ਜੀ, ਇਹ ਮਤਲਬ ਹੁਣ ਇਹਨੂੰ ਹੋ ਗਏ ਜੀ 2.5-3 ਮਹੀਨੇ ਹੋ ਗਏ ਜੀ ਇਹਨੂੰ ਦਵਾਈ ਖਾਂਦੀ ਨੂੰ ਇੱਥੋਂ।
ਅੱਛਾ।
ਹਾਂ, ਹੁਣ ਤਾਂ ਇਹ ਬਿਲਕੁਲ ਠੀਕ ਹੈ ਜੀ ਜਮਾਂ।
ਅੱਛਾ, ਬਿਲਕੁਲ।
ਹਾਂ ਜੀ, ਮਤਲਬ ਐਂ ਹੋਰ ਮਾੜੀ ਮੋਟੀ ਖਾ ਲੂ 2-4 ਮਹੀਨੇ ਜਿਵੇਂ ਹੋਊਗਾ। ਮਤਲਬ ਐਂ ਵੀ ਇਹ ਅਸੀਂ ਇਹਦਾ ਆਪਰੇਸ਼ਨ ਹੋਣੋਂ ਬਚ ਗਿਆ ਜੀ।
ਅੱਛਾ, ਗੋਡੇ ਦਾ।
ਹਾਂ, 2-2.5 ਲੱਖ ਰੁਪਈਆ ਲੱਗਦਾ ਸੀ, ਕਹਿੰਦੇ 1.25 ਲੱਖ ਲਵਾਂਗੇ ਜੀ ਬਰਨਾਲੇ, ਕਹਿੰਦੇ ਇੱਕ ਗੋਡੇ ਦਾ ਪਹਿਲਾਂ ਕਰਾ ਲਓ, ਫੇਰ 1.25 ਲੱਖ ਫੇਰ ਦੇ ਦਾਂਗੇ, ਵੀ 2.5 ਲੱਖ ਰੁਪਈਆ ਲੱਗ ਜੂਗਾ।
ਅੱਛਾ।
ਫੇਰ ਹੌਲੀ ਹੌਲੀ ਇਹਨਾਂ ਦਾ ਕੋਈ ਜਾਣ ਪਛਾਣ ਸੀ ਪ੍ਰਿੰਸੀਪਲ ਮੈਡਮ, ਚਲ ਉਹਨੇ ਗਾਹਾਂ ਤੇ ਗਾਹਾਂ ਇਹਨਾਂ ਦਾ ਕੋਈ ਕਲੀਨਿਕ ਸੀ ਲੁਧਿਆਣੇ ਜੀ। ਉੱਥੋਂ ਫਿਰ ਦੱਸ ਪਾਈ ਗਈ ਜੀ ਸਾਨੂੰ, ਤੇ ਦੱਸ ਪਾਈ ਗਈ ਹੌਲੀ ਹੌਲੀ, ਫਿਰ ਅਸੀਂ ਲੁਧਿਆਣੇ ਵੀ ਜਾਂਦੇ ਰਹੇ ਤੇ ਫਿਰ ਹੈਂ, ਹੁਣ ਤਾਂ ਬਹੁਤ ਵਧੀਆ ਜੀ ਕਹਿੰਦੇ।
ਹੁਣ ਕਿਸ ਤਰ੍ਹਾਂ ਦਾ ਫੀਲ ਕਰਦੇ ਨੇ ਇਹ? ਤੁਰ ਫਿਰ ਲੈਂਦੇ ਨੇ?
ਹਾਂ ਜੀ, 80% ਸਮਝ ਲਓ ਵਧੀਆ ਹੋ ਗਏ ਜੀ ਇਹ।
ਹਾਂ, ਕਿਆ ਬਾਤ ਹੈ ਮਿੱਤਰੋ, ਕਾਫੀ ਲੋਕ ਜਿਹੜੇ ਇੱਥੇ ਠੀਕ ਹੋ ਰਹੇ ਨੇਗੇ, ਵੇਖ ਸਕਦੇ ਹੋ ਤੁਸੀਂ ਆਪ ਹੀ ਖੁਦ ਮਰੀਜ਼ਾਂ ਦੇ ਮੂੰਹੋਂ ਸੁਣੋ, ਕਿਉਂਕਿ ਇਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਵੀ ਬਿਲਕੁਲ ਠੀਕ ਹੋ ਰਹੇ ਨੇ ਜੀ। ਬਜ਼ੁਰਗੋ, ਕਿਹੜੀ ਜਗ੍ਹਾ ਤੋਂ ਆਏ ਹੋ?
ਗੋਨਿਆਣੇ ਮੰਡੀ ਕੋਲੇ ਪਿੰਡ ਗੋਨਿਆਣਾ ਕਲਾਂ।
ਅੱਛਾ ਜੀ।
ਬਠਿੰਡੇ ਤੋਂ ਗਾਹਾਂ।
ਕੀ ਪ੍ਰੋਬਲਮ ਕੀ ਸੀਗੀ ਜੀ ਤੁਹਾਨੂੰ ਜੀ?
ਮੈਨੂੰ ਅਧਰੰਗ ਹੋ ਗਿਆ ਸੀ।
ਅੱਛਾ ਜੀ।
ਤੇ ਹੁਣ ਮੈਨੂੰ ਇੱਥੋਂ ਦਵਾਈ ਲੈਣ ਨਾਲ।
ਕਿਹੜੀ ਸਾਈਡ ਹੋਈ ਸੀ ਅਧਰੰਗ, ਕਿਹੜੀ ਸਾਈਡ?
ਮੇਰੇ ਆਹ। ਅੱਛਾ। ਸੱਜੀ।
ਅੱਛਾ, ਤੇ ਹੁਣ ਕਿਵੇਂ ਮਹਿਸੂਸ ਕਰਦੇ ਹੋ ਫਿਰ ਤੁਸੀਂ?
ਹੁਣ ਅੱਗੇ ਨਾਲੋਂ ਬਹੁਤ ਫਰਕ ਮਹਿਸੂਸ ਕਰਦੇ ਹਾਂ।
ਕਿੰਨੀ ਵਾਰ ਆ ਰਹੇ ਹੋ ਤੁਸੀਂ ਕਾੜਾ ਲੈਣ?
ਅਸੀਂ ਪੰਜਵੀਂ ਵਾਰ ਆਏ ਹਾਂ।
ਪੰਜਵੀਂ ਵਾਰ ਆਏ ਹੋ?
ਹਾਂ।
ਕਿਸ ਤਰ੍ਹਾਂ ਲੱਗਦਾ ਜੀ ਹੁਣ?
ਹੁਣ ਅੱਗੇ ਨਾਲੋਂ ਫਰਕ ਹੈ।
ਅੱਛਾ, ਗੇੜੇ ਗੂੜੇ ਦੇ ਲੈਂਦੇ ਨੇ ਵਧੀਆ?
ਹਾਂ, ਗੇੜੇ ਦੇ ਲੈਂਦੇ।
ਹੱਥ, ਹਾਂਜੀ।
ਘਰੇ ਮੈਂ 20 22, 20 22 ਗੇੜੇ ਕੱਢ ਦੇਣੇ।
ਅੱਛਾ।
ਵੱਡਾ, ਬਾਹਲਾ ਵੱਡਾ ਵਿਹੜਾ ਸਾਡਾ।
ਅੱਛਾ, ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ ਨਾ?
ਹਾਂ, ਹਾਂ।
ਹੁਣ ਗੇੜੇ ਆਪੇ ਹੀ ਉੱਠ ਖੜਦੇ ਹੋਗੇ?
ਆਪੇ ਉੱਠਦੇ ਆ।
ਅੱਛਾ ਜੀ।
ਆਪੇ ਉੱਠ ਕੇ ਆਪੇ ਗੇੜੇ ਦੇ ਆਉਂਦੇ ਆ।
ਅੱਛਾ, ਅੱਛਾ।
ਦੋ ਗੇੜੇ ਦਿੰਦੇ ਆ, ਫਿਰ ਬਹਿ ਜਾਂਦੇ ਆ।
ਅੰਗਰੇਜ਼ੀ ਦਵਾਈਆਂ ਦਵਾਈਆਂ ਹੋਈਆਂ, ਦਵਾਈਆਂ ਸੀ ਜੀ?
ਬਹੁਤ ਵਾਧੂ।
ਅੱਛਾ, ਕੋਈ ਫਰਕ ਪਿਆ ਨਹੀਂ?
ਇਹਨਾਂ ਨੂੰ 2000, ਸੰਨ 2000 ਸੀ, ਸੱਤਵਾਂ ਮਹੀਨਾ 12 ਤਰੀਕ ਦਾ ਹੋਇਆ ਹੋਇਆ ਅਧਰੰਗ।
ਇੰਨਾ ਪੁਰਾਣਾ ਜੀ?
ਹਾਂ।
ਇੰਨਾ ਪੁਰਾਣਾ ਹੁਣ ਠੀਕ ਹੋਇਆ ਤੁਹਾਡਾ?
ਮੈਨੂੰ ਨਾ ਜੀ ਉੱਥੇ ਲੈ ਗਈ ਪਟਿਆਲੇ ਮੇਰੇ ਸਾਢੂ ਦੀ ਲੜਕੀ।
ਅੱਛਾ।
ਤੇ ਉਹ ਸਾਰਾ ਇਹਨੂੰ ਗਲੂਕੋਜ਼ ਮੋੜਾ, ਉਹ ਗਲੂਕੋਜ਼ ਹੀ ਲਾਈ ਗਿਆ।
ਅੱਛਾ।
15 ਦਿਨਾਂ ਬਾਅਦ ਰੋਟੀ ਰਾਟੀ ਸਭ ਕੁਝ ਛੱਡ ਕੇ ਮਰਨ ਵਾਲਾ ਹੋ ਗਿਆ।
ਅੱਛਾ, ਇਹ ਹੁਣ ਹੱਥ ਉੱਪਰ ਪ੍ਰੋਪਰ ਕੰਮ ਕਰਦੇ ਨੇ?
ਹਾਂ, ਹਾਂ।
ਅੱਛਾ, ਪੱਗ ਆਪੇ ਬੰਨ੍ਹਦੇ ਹੋ?
ਹਾਂ ਜੀ, ਹਾਂ।
ਅੱਛਾ ਜੀ। ਲਓ ਜੀ ਮਿੱਤਰੋ, ਇਹ ਅਧਰੰਗ ਵਾਲੇ ਮਰੀਜ਼ ਸੀਗੇ ਜਿਹੜੇ ਬਿਲਕੁਲ ਤੰਦਰੁਸਤ ਹੋਏ ਨੇ। ਕੁਝ ਕਹਿਣਾ ਚਾਹੋਗੇ ਬਾਪੂ ਜੀ ਹੋਰ?
ਹੈਂ?
ਕੀ ਕਹਿਣਾ ਚਾਹੋਗੇ, ਇਹ ਸੰਜੀਵਨੀ ਬੂਟੀ ਜਿਹੜੀ ਤੁਸੀਂ ਲੈ ਰਹੇ ਹੋ ਤੁਸੀਂ ਇਹ?
ਅਸੀਂ ਕਹਿੰਦੇ ਵੀ ਇਹ ਤਾਂ ਬਹੁਤ ਚੰਗੀ ਆ, ਜਿਹਨੂੰ ਹੋਰ ਵੀ ਜਿਹੜੇ ਲੋਕਾਂ ਰੋਗੀ ਆ, ਆਉਣ ਇੱਥੇ ਦਵਾਈ ਲੈਣ, ਠੀਕ ਹੋਣ।
ਕਿਹੜੀ ਜਗ੍ਹਾ ਤੋਂ ਆ ਜੀ ਤੁਸੀਂ?
ਮਾਨਸਾ ਤੋਂ ਜੀ।
ਮਾਨਸਾ ਤੋਂ ਆ। ਤੇ ਕਿੰਨੀ ਵਾਰ ਕਾੜਾ ਲੈ ਰਹੇ ਹੋ ਤੁਸੀਂ?
ਚੌਥੀ ਵਾਰ ਜੀ।
ਪ੍ਰੋਬਲਮ ਕੀ ਸੀਗੀ?
ਬਲੌਕਿੰਗ ਲੱਤ ਸੀ, ਬਲੌਕਿੰਗ ਸੀ।
ਅੱਛਾ, ਤੇ ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਠੀਕ ਹੈ, 30 ਕੁ ਪੈਸੇ, 40 ਕੁ ਪੈਸੇ ਫਾਇਦਾ ਹੈਗਾ।
ਬਹੁਤ ਹੈ ਫਿਰ। ਇੰਗਲਿਸ਼ ਦਵਾਈਆਂ ਕਿੰਨੀਆਂ ਖਾ ਲਈਆਂ ਫਿਰ?
ਇੰਗਲਿਸ਼ ਤੋਂ ਖਾਧੀਆਂ ਦਵਾਈਆਂ, ਬਠਿੰਡੇ ਵੀ ਲਈਆਂ ਸੀਗੀਆਂ, ਦਿੱਲੀ ਹਾਰਟ ਵਾਲਿਆਂ ਤੋਂ, ਆਦੇਸ਼ ਵਾਲਿਆਂ।
ਤੇ ਡਾਕਟਰ ਕੀ ਕਹਿੰਦੇ ਸੀਗੇ ਫਿਰ?
ਡਾਕਟਰ ਨੇ ਤਾਂ ਕੁਝ ਨਹੀਂ ਕਿਹਾ ਵੀ ਦਵਾਈਆਂ ਖਾਓ ਤੇ ਇਹ ਬਲੌਕਿੰਗ ਹੋਈ, ਖੂਨ ਗਾੜ੍ਹਾ ਹੁੰਦਾ ਸੀ ਇਹਦੇ ਕਰਕੇ।
ਸਤਿ ਸ਼੍ਰੀ ਅਕਾਲ ਜੀ ਵੈਦ ਜੀ, ਹੋਰ ਠੀਕ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਜੀ, ਇੱਕ ਚੀਜ਼ ਵੇਖਣ ਚ ਆਉਂਦੀ ਹੈ, ਸੰਜੀਵਨੀ ਬੂਟੀ ਦਾ ਅਸੀਂ ਨਾਂ ਜ਼ਰੂਰ ਸੁਣਿਆ, ਪਰ ਸੰਜੀਵਨੀ ਬੂਟੀ ਅੱਜ ਵੇਖੀ ਹੈਗੀ ਤੇ ਲੋਕ ਵੀ ਕਾਫੀ ਠੀਕ ਹੋ ਰਹੇ ਨੇ ਕਿ ਹੁਣ ਦੱਸਣ ਚ ਆਇਆ ਹੈਗਾ, ਕਾਫੀ ਮਰੀਜ਼ ਕਹਿੰਦੇ ਵੀ ਅਸੀਂ ਤੀਜੀ ਤੀਜੀ ਵਾਰ ਕਾੜੇ ਨਾਲ ਅਸੀਂ ਬਹੁਤ ਤੰਦਰੁਸਤ ਹਾਂ। ਕੀ ਕਰਾਮਾਤ ਹੈ ਇਹ ਜੀ?
ਇਹ ਦੇਖੋ, ਕੁਦਰਤ ਨੇ ਨਾਲ ਜਦੋਂ ਬੰਦਾ ਜੁੜਦਾ ਗਾ, ਉਹਨੇ ਠੀਕ ਹੋਣਾ ਹੀ ਹੋਣਾ। ਇਹਦੇ ਵਿੱਚ ਨੈਚੁਰਲੀ ਕੁਦਰਤੀ ਆਯੁਰਵੈਦਿਕ ਜੜੀਆਂ ਬੂਟੀਆਂ ਨੇ। ਜਿਵੇਂ ਜਿਵੇਂ ਬੰਦਾ ਕੁਦਰਤੀ ਜੜੀ ਬੂਟੀਆਂ ਦੇ ਨਾਲ ਜੁੜਦਾ ਜਾਂਦਾ, ਉਹ ਨੈਚੁਰਲੀ ਉਵੇਂ ਉਵੇਂ ਉਹਨੇ ਠੀਕ ਹੁੰਦਾ।
ਬਿਲਕੁਲ, ਬਿਲਕੁਲ।
ਕਿ ਹੋ ਕੀ ਰਿਹਾ ਗਾ, ਜਿਹੜੀ ਦਵਾਈ ਉਹ ਵੀ ਸ਼ੁੱਧ ਆਯੁਰਵੈਦਿਕ ਹੈ।
ਜੀ।
ਪਲੱਸ ਡਾਈਟ ਚਾਰਟ ਹੈ, ਪਲੱਸ ਕਾੜਾ ਗਾ। ਜਦੋਂ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਹੁੰਦਾ ਤਾਂ ਬੰਦੇ ਨੇ ਠੀਕ ਹੋਣਾ ਹੀ ਹੋਣਾ। ਕਿਉਂਕਿ ਮੈਂ ਹਰ ਵੀਡੀਓ 'ਚ ਲੋਕਾਂ ਨੂੰ ਇਹੀ ਕਹਿਣਾ ਵੀ ਜੇ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤਾਂ ਸਾਡੇ ਕੋਲੇ ਨਾ ਆਇਆ ਕਰੋ।
ਸਹੀ ਹੈ।
ਸਮਝ ਗਏ? ਕਿਉਂਕਿ ਅੱਜ ਦਾ ਜਿਹੜਾ ਯੁੱਗ ਹੋ ਗਿਆ, ਸਾਰਾ ਵੈਸਟਰਨ ਕਲਚਰ 'ਚ ਤਬਦੀਲ ਹੋ ਗਿਆ। ਬੰਦੇ ਨੇ ਆਪਣਾ ਖਾਣ ਪੀਣ, ਰਹਿਣ ਸਹਿਣ ਦਾ ਢੰਗ ਸਭ ਕੁਝ ਹੀ ਬਦਲਤਾ। ਉੱਥੇ ਹੀ ਖਾਈ ਜਾਂਦਾ, ਉੱਥੇ ਹੀ ਹੱਗੀ ਜਾਂਦਾ। ਸਮਝ ਗਏ? ਉਹ ਸਾਰਾ ਸਾਈਡ ਇਫੈਕਟ ਪੈ ਰਿਹਾ ਨਾ ਬੰਦੇ ਦੀ ਬਾਡੀ ਤੇ। ਇੰਗਲਿਸ਼ ਟਾਇਲਟਾਂ ਲੱਗ ਗਈਆਂ, ਉਹ ਬੰਦੇ ਦੀ ਪ੍ਰੋਪਰ ਉਹ ਪੋਜੀਸ਼ਨ ਹੀ ਨਹੀਂ ਬਣਦੀ, ਪੇਟ ਸਾਫ਼ ਹੀ ਨਹੀਂ ਹੋ ਰਿਹਾ।
ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਲੋਕਾਂ ਨੂੰ ਦੂਰ ਕਰਦੇ ਹਾਂ।
ਕਿੰਨੀਆਂ ਕੁ ਬਿਮਾਰੀਆਂ ਇਹਦੇ ਨਾਲ, ਜਿਹੜਾ ਕਾੜਾ ਤੁਸੀਂ ਇਹ ਤਿਆਰ ਕਰ ਰਹੇ ਹੋ ਜਿਹੜਾ ਇਹ, ਇਹਦੇ ਨਾਲ ਕਿੰਨੀਆਂ ਕੁ ਬਿਮਾਰੀਆਂ ਠੀਕ ਹੁੰਦੀਆਂ ਜੀ?
ਇਹਦੇ ਨਾਲ ਵਾਤ, ਪਿੱਤ, ਕਫ ਤਿੰਨੇ ਦੋਸ਼ਾਂ ਦੇ ਵਿੱਚ 148 ਬਿਮਾਰੀਆਂ ਆਉਂਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਤਿੰਨੇ ਦੋਸ਼ਾਂ ਦੇ ਵਿੱਚ ਇਹ ਕੰਮ ਕਰਦੇ ਆ।
ਅੱਛਾ, ਤੁਸੀਂ ਕੋਈ ਹੋਰ ਧਾਤ ਵੀ ਨਹੀਂ ਵਰਤਦੇ? ਅਸੀਂ ਵੇਖਣ ਚ ਆਇਆ ਤੁਹਾਡੇ ਕੋਲ ਬਹੁਤ ਜ਼ਿਆਦਾ ਧਾਤਾਂ ਪਈਆਂ ਤੇ ਇਹਨੂੰ ਤਿਆਰ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਹੋ ਨਾ, ਇਹ ਕੁੱਲੜ ਦੇ ਵਿੱਚ ਜਾਂ ਮਿੱਟੀ ਦੇ ਭਾਂਡੇ 'ਚ। ਆਖਰ ਕੀ ਮੰਨਦੇ ਹੋ, ਮਿੱਟੀ ਨਾਲ ਆਪਾਂ ਜੁੜੇ ਹੋਏ ਸੀ ਲੋਕ, ਮਿੱਟੀ ਤੋਂ ਟੁੱਟ ਚੁੱਕੇ ਆ, ਕੀ ਬਿਮਾਰੀਆਂ ਦੇ ਕਾਰਨ ਇਹੀ ਹੋ ਸਕਦੇ ਨੇ ਜ਼ਿਆਦਾ?
ਦੇਖੋ, ਜਦੋਂ ਦਾ ਸਿਲਵਰ ਤੇ ਸਟੀਲ ਆਇਆ, ਉਦੋਂ ਦਾ ਹੀ ਟੀਬੀ ਹੋਇਆ, ਜਿੰਨੀਆਂ ਸਕਿਨ ਦੀਆਂ ਬਿਮਾਰੀਆਂ ਨੇ, ਪੇਟ ਦੀਆਂ ਬਿਮਾਰੀਆਂ ਨੇ, ਇਹ ਸਾਰੀਆਂ ਉਦੋਂ ਹੀ ਪੈਦਾ ਹੋਈਆਂ ਨੇ। ਜਦੋਂ ਅੱਜ ਤੋਂ 40 ਸਾਲ ਪਹਿਲਾਂ ਜਿਹੜੇ ਆਪਣੇ ਦਾਦੇ ਪੜਦਾਦੇ ਸੀਗੇ, ਚੁੱਲ੍ਹੇ ਬਲਦੇ ਸੀ ਨਾ, 5-5 ਘੰਟੇ ਚੁੱਲ੍ਹੇ ਤੇ ਬਹਿ ਕੇ ਸਾਰੇ ਰੋਟੀ ਖਾਂਦੇ ਸੀਗੇ, ਤਾਂ ਉਦੋਂ ਇੰਨੀਆਂ ਬਿਮਾਰੀਆਂ ਹੀ ਨਹੀਂ ਸੀ ਹੁੰਦੀਆਂ। ਜਿਵੇਂ ਜਿਵੇਂ ਆਪਣੇ ਯੁੱਗ ਨੇ ਤਰੱਕੀ ਕੀਤੀ ਗਈ, ਉਵੇਂ ਉਵੇਂ ਬੰਦੇ ਦੀ ਉਮਰ ਘਟਦੀ ਗਈ ਆ, ਬਿਮਾਰੀਆਂ ਵੱਧਦੀਆਂ ਗਈਆਂ। ਅੱਜ ਦੇ ਸਮੇਂ ਦੇ ਵਿੱਚ ਕੋਈ 80-90 ਸਾਲ ਦਾ ਕੋਈ ਉਹ ਬਿਰਲਾ ਬਾਪੂ ਲੱਭਦਾ। ਜਿਹੜੇ ਵੈਸਟਰਨ ਕਲਚਰ ਤੇ ਜ਼ਿਆਦਾ ਡੁੱਬੇ ਹੋਏ ਆ, ਉਹ ਤਾਂ 40-60 ਤੋਂ ਪਹਿਲਾਂ ਹੀ ਉੱਡ ਜਾਂਦੇ ਆ।
ਤੁਸੀਂ ਜ਼ਿਆਦਾਤਰ ਇਹ ਕਾੜਾ ਕਿਸ ਚੀਜ਼ ਤੇ ਉਹ ਕਰਦੇ ਹੈ, ਫਰਕ ਪਾਉਂਦਾ, ਕਿਸ ਚੀਜ਼ ਨੂੰ ਜ਼ਿਆਦਾ ਠੀਕ ਕਰਦਾ?
ਜ਼ਿਆਦਾਤਰ ਆਪਣੇ ਕੋਲੇ ਕੀ ਹੋ ਰਿਹਾ ਵੀ 80% ਹਾਰਟ ਵਾਲੇ ਮਰੀਜ਼ ਆਉਂਦੇ ਆ।
ਹਾਂਜੀ, ਬਿਲਕੁਲ।
ਲੁਧਿਆਣੇ ਵੀ, ਕੁਰੂਕਸ਼ੇਤਰ ਵੀ, ਮਾਨਸਾ ਵੀ, ਤਿੰਨੇ ਜਗ੍ਹਾ ਆਪਣੇ ਕੋਲੇ 80% ਹਾਰਟ ਦਾ ਹੀ ਮਰੀਜ਼ ਹੁੰਦਾ, ਕਿਉਂਕਿ ਵਰਲਡ ਆਫ ਹਿਸਟਰੀ ਰਿਕਾਰਡ ਕਾਇਮ ਹੋਇਆ ਕਿ ਵੀ ਕਿਸੇ ਤੋਂ ਬਲੋਕੇਜ ਖੁੱਲੀ ਹੈ।
ਇੱਕ ਅਸੀਂ ਸੁਣਿਆ ਤੁਹਾਨੂੰ ਅਵਾਰਡ ਵੀ ਦਿੱਤਾ ਗਿਆ ਹੈ ਨਾ ਵੀ ਹੁਣ ਪਿਛਲੇ ਦਿਨੀ, ਅਵਾਰਡ ਤਾਂ ਤੁਹਾਨੂੰ ਹੋਰ ਵੀ ਮਿਲੇ ਹੋਣਗੇ, ਹੁਣ ਵੀ ਪਿਛਲੇ ਦਿਨੀ ਅਵਾਰਡ ਮਿਲਿਆ, ਇਸੇ ਕਰਕੇ ਤੁਸੀਂ ਲੋਕਾਂ ਨੂੰ ਕਾਫੀ ਜ਼ਿਆਦਾ ਮਰੀਜ਼ਾਂ ਨੂੰ ਜਿਹੜਾ ਠੀਕ ਕੀਤਾ ਹੈ ਨਾ ਜੀ, ਕੀ ਕਹੋਗੇ?
ਦੇਖੋ, ਇਹ ਜਿਹੜਾ ਅਵਾਰਡ ਮਿਲਣਾ, ਇਹ ਸਮਝ ਲਓ ਇੱਕ ਰੱਬ ਦੀ ਦਾਤ ਆ, ਕੁਦਰਤ ਦੀ ਖੇਡ ਹੈ ਨਾ। ਬਾਕੀ ਇਹ ਸਾਡੇ ਇਕੱਲੇ ਦਾ ਕੰਮ ਨਹੀਂ ਹੈਗੇ, ਪ੍ਰੋਪਰ ਟੀਮ ਵਰਕ ਹੈ। ਸਾਡੇ 16 ਤੋਂ 17 ਬੰਦੇ ਕੰਮ ਕਰਦੇ ਹੈਗੇ। ਇਹ ਸਾਰਿਆਂ ਦੀ ਮਿਹਨਤ ਦਾ ਇੱਕ ਹਿੱਸਾ ਗਾ। ਜਦੋਂ ਸਾਰਿਆਂ ਨੇ ਰਲ ਕੇ ਮਿਹਨਤ ਕਰਦੇ ਆ, ਜੇ ਦੋ ਬੰਦੇ ਨਾ ਹੋਣ ਤਾਂ ਕੰਮ ਰੁਕਦਾ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੁਸੀਂ ਇਹ ਜਿਹੜਾ ਕਾੜਾ ਗਾ ਇਹ ਦਿੰਦੇ ਹੋ ਵੀ ਕਿੱਥੇ ਕਿੱਥੇ ਤੇ ਕਿਹੜੇ ਕਿਹੜੇ ਦਿਨ ਤੁਸੀਂ ਇਹ ਕਾੜਾ?
ਇਹ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਹੋਣਗੇ, ਉਹਦੇ ਤੇ ਬੱਚੇ ਉਹਨਾਂ ਨੂੰ ਟਾਈਮ ਦੱਸ ਦਿੰਦੇ ਆ ਕਿ ਕਿਹੜੇ ਮਰੀਜ਼ਾਂ ਨੂੰ ਪਿਲਾਇਆ ਜਾਂਦਾ। ਕਈਆਂ ਨੂੰ ਨਹੀਂ ਵੀ ਲੱਗਦਾ ਕਾੜਾ। ਇਹ ਨਹੀਂ ਹੈਗਾ ਵੀ ਹਰ ਮਰੀਜ਼ ਨੂੰ ਕਾੜਾ ਪਿਲਾਇਆ ਜਾਂਦਾ, ਕਈ ਮਰੀਜ਼ਾਂ ਨੂੰ ਨਹੀਂ ਵੀ ਕਾੜੇ ਦੀ ਜ਼ਰੂਰਤ ਪੈਂਦੀ, ਉਹਨਾਂ ਨੂੰ ਨਹੀਂ ਦਿੱਤਾ ਜਾਂਦਾ।
ਅੱਛਾ, ਉਹ ਦਵਾਈ ਦੇ ਦਿੰਦੇ ਹੋ।
ਉਹ ਦਵਾਈ ਦੇ ਨਾਲ ਹੀ ਸਰ ਜਾਂਦਾ।
ਬਿਲਕੁਲ ਜੀ ਦੋਸਤੋ, ਕਿਉਂਕਿ ਸੰਜੀਵਨੀ ਬੂਟੀ ਸੁਣੀ ਹੈ, ਸੰਜੀਵਨੀ ਬੂਟੀ ਇਹ ਹੈਗੀ ਇੱਥੇ ਤਿਆਰ ਹੁੰਦੀ ਹੈ। ਵੀਡੀਓ ਨੂੰ ਇੰਨੀ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਇੱਥੇ ਮਰੀਜ਼ਾਂ ਦੇ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਈ ਚੁੱਕੇ ਹਾਂ, ਕਾਫੀ ਜਿਹੜੇ ਮਰੀਜ਼ ਦੱਸਦੇ ਨੇ, ਆਪਣੇ ਮੂੰਹੋਂ ਦੱਸਦੇ ਨੇ ਵੀ ਅਸੀਂ ਬਿਲਕੁਲ ਤੰਦਰੁਸਤ ਹੋਣ। ਇੱਕ ਤਾਂ ਬਜ਼ੁਰਗਾਂ ਨੇ ਹੁਣੀ ਦੱਸਿਆ ਵੀ ਮੈਂ ਇੰਨਾ ਤੰਦਰੁਸਤ ਹੋ ਚੁੱਕਿਆ, ਮੈਂ ਵੈਸੇ ਹੀ ਕਹਿੰਦਾ ਕਾੜਾ ਲੈਣ ਆ ਜਾਂਦਾ, ਕਿਉਂਕਿ ਇੰਗਲਿਸ਼ ਦਵਾਈਆਂ ਬਹੁਤ ਜ਼ਿਆਦਾ ਮਹਿੰਗੀਆਂ, ਇੱਥੇ ਤਾਂ ਕੁਝ ਵੀ ਨਹੀਂ ਹੈਗਾ। ਤੇ ਇੰਗਲਿਸ਼ ਦਵਾਈਆਂ ਦੇ ਨਾਲ ਤੁਸੀਂ ਨਾਲੇ ਤਾਂ ਆਪਦੇ ਢਿੱਡ ਫੂਕਦੇ, ਨਾਲੇ ਹੋਰ ਬਿਮਾਰੀਆਂ ਪੈਦਾ ਕਰਦੇ ਆਪਾਂ। ਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।